ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਲਗੁਣ ਅਨੰਦ ਉਪਾਰਜਣਾ, ਹਰਿ ਸੱਜਣ ਪ੍ਰਗਟੇ ਆਏ। ਸੰਤ ਸਹਾਈ ਰਾਮ ਕੇ, ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੂਖਾ ਨਾਹੀ ਜਾਏ। ਇਛ ਪੁੰਨੀ ਵਡਭਾਗਣੀ, ਵਰ ਪਾਇਆ ਹਰਿ ਰਾਏ। ਮਿਲ ਸਹੀਆਂ ਮੰਗਲ ਗਾਵਹੀ, ਗੀਤ ਗੋਵਿੰਦ ਅਲਾਏ। ਮਿਲ ਸਹੀਆਂ ਮੰਗਲ ਗਾਵਈ, ਗੀਤ ਗੋਵਿੰਦ ਅਲਾਏ। ਹਲਤ ਪਲਤ ਸਵਾਰਿਅਨ, ਨਿਹਚਲ ਦਿੱਤੀਅਨ ਜਾਏ। ਸੰਸਾਰ ਸਾਗਰ ਤੇਰ ਰਖੀਅਨ, ਬਹੁੜ ਨ ਜਨਮੈ ਧਾਏ। ਜਿਹਵਾ ਏਕ ਅਨੇਕ ਗੁਣ ਤਰੇ, ਨਾਨਕ ਚਰਨੀ ਪਾਏ। ਫਲਗੁਣ ਨਿਤ ਸਲਾਹੀਐ, ਜਿਸਨੋ ਤਿਲ ਨ ਤਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸ਼ਬਦ ਹੁਣੇ ਆਪਾਂ ਸਰਵਣ ਕੀਤਾ ਹੈ, ਇਹ ਫੱਗਣ ਦੇ ਮਹੀਨੇ ਦੀ ਪਰਥਾਈ ਹੈ, ਜਿਸ ਨੂੰ ਗੁਰਬਾਣੀ ਵਿੱਚ ਫਲਗੁਣ ਆਖਿਆ ਗਿਆ ਹੈ। ਤੇ ਇਸ ਤੋਂ ਬਾਅਦ ਵੀ ਇੱਕ ਹੋਰ ਸ਼ਬਦ ਆਉਂਦਾ ਹੈ, ਆਪਾਂ ਉਸ ਨੂੰ ਵੀ ਵਿਚਾਰਾਂਗੇ, ਕਿਉਂਕਿ ਬਾਰਾਂ ਮਾਹ ਵਿੱਚ ਕੁੱਲ ਚੌਦਾਂ ਸ਼ਬਦ ਹਨ। ਪਹਿਲਾ ਸ਼ਬਦ ਜੋ ਬਾਰਾਂ ਮਾਹ ਦੇ ਪਹਿਲੇ ਮਹੀ ਮਹੀਨੇ ਤੋਂ ਪਹਿਲਾਂ ਆਰੰਭ ਹੁੰਦਾ ਹੈ ਤੇ ਅਖੀਰਲਾ ਸ਼ਬਦ ਅਖੀਰਲੇ ਮਹੀਨੇ ਦੇ ਅਖੀਰ ਵਿੱਚ ਆਉਂਦਾ ਹੈ, ਜੋ ਆਪਾਂ ਵਿਚਾਰਾਂਗੇ। ਪਹਿਲਾਂ ਆਪਾਂ ਇਸ ਮਹੀਨੇ ਦਾ ਜੋ ਸ਼ਬਦ ਹੈ ਉਸ ਨੂੰ ਵਿਚਾਰੀਏ। ਵਿਚਾਰ ਦੀ ਆਰੰਭਤਾ ਤੇ ਗੱਜ ਵੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਲਗੁਣ ਅਨੰਦ ਰਜਨਾ, ਹਰ ਸੱਜਣ ਪ੍ਰਗਟੀਏ। ਜਿਵੇਂ ਆਪ ਸਭ ਜਾਣਦੇ ਹੀ ਹੋ ਕਿ ਫੱਗਣ ਦੇ ਮਹੀਨੇ ਵਿੱਚ ਇੱਕ ਬੜਾ ਹੀ ਮਸ਼ਹੂਰ ਤਿਉਹਾਰ ਹੋਲੀ ਦਾ ਆਉਂਦਾ ਹੈ। ਗੁਰਮਤਿ ਵਿੱਚ ਹੋਲਾ ਮਹੱਲਾ ਮਨਾਇਆ ਜਾਂਦਾ ਹੈ। ਹੋਲੀ ਦੇ ਤਿਉਹਾਰ ਵਿੱਚ ਇੱਕ ਦੂਜੇ ਉੱਤੇ ਰੰਗ ਸੁੱਟਿਆ ਜਾਂਦਾ ਹੈ, ਪਰ ਗੁਰਬਾਣੀ ਕਿਸ ਤਰ੍ਹਾਂ ਨਾਲ ਸਾਨੂੰ ਇਹ ਮਹੀਨਾ ਮਨਾਉਣਾ ਸਿਖਾਉਂਦੀ ਹੈ, ਸਾਨੂੰ ਇਹ ਸਮਝਾਉਣਾ ਕਰਦੀ ਹੈ ਕਿ ਆਪਾਂ ਇਸ ਮਹੀਨੇ ਕੀ ਕੁਝ ਕਰਨਾ ਹੈ। ਮਹਾਰਾਜ ਫੁਰਮਾਨ ਕਰਦੇ ਹਨ ਕਿ ਫਲਗੁਣ ਅਨੰਦ ਉਪਾਰਜਣਾ, ਹਰ ਸੱਜਣ ਪ੍ਰਗਟੇ ਆਏ। ਫੱਗਣ ਦਾ ਮਹੀਨਾ ਉਹਨਾਂ ਲਈ ਆਨੰਦਮਈ ਹੋ ਜਾਂਦਾ ਹੈ, ਉਹਨਾਂ ਦੇ ਹਿਰਦੇ ਵਿੱਚ ਆਤਮਿਕ ਆਨੰਦ ਬਣ ਜਾਂਦਾ ਹੈ, ਦੇ ਹਰੀ ਦੇ ਸੱਜਣ ਦਾ ਪ੍ਰਗਟਾਵਾ ਹੁੰਦਾ ਹੈ।
ਭਾਵ ਕਿ ਜਦੋਂ ਪਰਮਾਤਮਾ ਸਾਡੇ ਹਿਰਦੇ ਅੰਦਰ ਵਾਸ ਕਰਦਾ ਹੈ ਤਾਂ ਫਿਰ ਸਾਨੂੰ ਆਨੰਦ ਖੇੜਾ ਪ੍ਰਾਪਤ ਹੁੰਦਾ ਹੈ, ਜਿਸ ਦੇ ਤੁੱਲ ਹੋਰ ਕੋਈ ਵੀ ਆਨੰਦ ਨਹੀਂ, ਕਿਉਂਕਿ ਗੁਰਬਾਣੀ ਦਾ ਫੁਰਮਾਨ ਹੈ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ, ਕਿਰਿਆ ਕਿਰਪਾ ਕਰੇ ਪਿਆਰਿਆ। ਕਿ ਇਹ ਜੋ ਆਤਮਿਕ ਆਨੰਦ ਹੈ, ਅਸਲ ਆਨੰਦ ਹੈ, ਉਹ ਸਾਨੂੰ ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਦੇ ਉਪਦੇਸ਼ ਰਾਹੀਂ ਪ੍ਰਾਪਤ ਹੁੰਦਾ ਹੈ। ਫਿਰ ਮਹਾਰਾਜ ਅੱਗੇ ਫੁਰਮਾਨ ਕਰਦੇ ਹਨ, ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਏ। ਕਿ ਜੋ ਸੰਤ ਹਨ, ਜੋ ਗੁਰੂ ਹਨ, ਜੋ ਸੱਚੇ ਗੁਰੂ ਹਨ, ਸੱਚੇ ਸੰਤ ਹਨ, ਉਹ ਪਰਮਾਤਮਾ ਦੇ ਨਾਲ ਸਾਨੂੰ ਮਿਲਾਉਣ ਵਾਸਤੇ ਸਹਾਈ ਹੁੰਦੇ ਹਨ। ਭਾਵ ਕਿ ਪਰਮਾਤਮਾ ਨਾਲ ਜੇਕਰ ਮਿਲਣਾ ਹੈ ਤਾਂ ਸਾਨੂੰ ਸਤ ਸੰਗਤ ਵਿੱਚ ਜਾਣਾ ਪਵੇਗਾ। ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਖਾਣੀਏ। ਫਿਰ ਮਹਾਰਾਜ ਗੁਰਬਾਣੀ ਵਿੱਚ ਵੀ ਸਮਝਾਉਂਦੇ ਹਨ ਕਿ ਸਤ ਸੰਗਤ ਕਿਹੋ ਜਿਹੀ ਹੋਵੇ, ਜਿਸ ਸਤ ਸੰਗਤ ਵਿੱਚ ਇੱਕ ਹਰੀ ਦਾ ਨਾਮ, ਇੱਕ ਪਰਮਾਤਮਾ ਦੇ ਨਾਮ ਨੂੰ ਜਪਿਆ ਜਾਂਦਾ ਹੋਵੇ, ਐਸੀ ਸੰਗਤ ਵਿੱਚ ਜਾਣਾ ਚਾਹੀਦਾ ਹੈ। ਤੇ ਮਹਾਰਾਜ ਦੱਸਦੇ ਹਨ ਕਿ ਐਸੇ ਸੰਤਾਂ ਦੀ ਸੰਗਤ ਕਰਕੇ ਹੀ ਸਾਨੂੰ ਰਾਮ ਨਾਲ, ਪਰਮਾਤਮਾ ਦੇ ਨਾਲ ਮੇਲ ਹੋ ਸਕਦਾ ਹੈ। ਸੇਜ ਸੁਹਾਵੀ ਸਰਬ ਸੁਖ ਹੁਣ ਦੂਖਾ ਨਾਹੀ ਜਾਏ। ਫਿਰ ਮਹਾਰਾਜ ਦੱਸਦੇ ਹਨ ਕਿ ਸਾਡੀ ਜੋ ਹਿਰਦੇ ਰੂਪੀ ਸੇਜ ਹੈ, ਉਹ ਸੁਹਾਵਣੀ ਹੋ ਜਾਂਦੀ ਹੈ, ਸਾਰੇ ਹੀ ਸੁੱਖ ਸਾਨੂੰ ਮਿਲ ਪੈਂਦੇ ਹਨ। ਫਿਰ ਸਾਨੂੰ ਕਦੇ ਵੀ ਵਿਛੋੜੇ ਦਾ ਦੁੱਖ ਨਹੀਂ ਸਹਿਣਾ ਪੈਂਦਾ, ਕਿਉਂਕਿ ਜਦੋਂ ਪ੍ਰਭੂ ਸਾਡੇ ਹਿਰਦੇ ਅੰਦਰ ਵਾਸ ਕਰਦਾ ਹੈ ਤਾਂ ਉਹ ਸਦਾ ਵਾਸਤੇ ਵਾਸ ਕਰਦਾ ਹੈ। ਜਦੋਂ ਪਰਮਾਤਮਾ ਦਾ ਵਾਸਾ ਹੁੰਦਾ ਹੈ, ਸਾਡਾ ਹਿਰਦਾ ਥਿਰ ਹੋ ਜਾਂਦਾ ਹੈ, ਸਾਨੂੰ ਆਤਮਿਕ ਆਨੰਦ ਮਿਲਦਾ ਹੈ। ਫਿਰ ਐਸੇ ਆਨੰਦ ਨਾਲ ਸਾਨੂੰ ਕਦੇ ਵੀ ਦੁੱਖਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਇਛ ਪੁੰਨੀ ਵਡਭਾਗਣੀ ਵਰ ਪਾਇਆ ਹਰਿ ਰਾਏ। ਵੱਡੇ ਭਾਗਾਂ ਨਾਲ ਹੀ ਸਾਡੀਆਂ ਇੱਛਾਵਾਂ ਦੀ ਪੂਰਤੀ ਹੁੰਦੀ ਹੈ, ਸਾਨੂੰ ਉਸ ਪ੍ਰਭੂ ਪਤੀ ਨਾਲ ਮੇਲ ਪ੍ਰਾਪਤ ਹੁੰਦਾ ਹੈ। ਉਹ ਪਰਮਾਤਮਾ ਸਾਨੂੰ ਤਾਂ ਹੀ ਮਿਲਦਾ ਹੈ ਜਦੋਂ ਸਾਡੇ ਚੰਗੇ ਭਾਗ ਹੁੰਦੇ ਹਨ। ਪੁਰਬਲੇ ਅੰਕੁਰ ਜਬ ਪ੍ਰਗਟੇ ਟਿਓ, ਪੁਰਖ ਰਸਕ ਬੈਰਾਗੀ। ਫਿਰ ਉਹ ਪਰਮਾਤਮਾ ਦੇ ਨਾਲ ਸਾਡਾ ਮੇਲ ਹੁੰਦਾ ਹੈ ਜਦੋਂ ਸਾਡੇ ਪੁਰਬਲੇ ਕਰਮ ਚੰਗੇ ਹੋਣਗੇ, ਭਾਵ ਕਿ ਜੇਕਰ ਆਪਾਂ ਚੰਗੇ ਕਰਮ ਕਰਦੇ ਹਾਂ ਤਾਂ ਸਾਨੂੰ ਆਉਣ ਵਾਲੇ ਸਮੇਂ ਵਿੱਚ ਚੰਗਾ ਫਲ ਪ੍ਰਾਪਤ ਹੁੰਦਾ ਹੈ। ਇੰਝ ਹੀ ਜੇਕਰ ਸਾਡੇ ਪਿਛਲੇ ਕਰਮ ਚੰਗੇ ਹੋਣਗੇ ਤਾਂ ਸਾਨੂੰ ਪਰਮਾਤਮਾ ਦਾ ਮੇਲ ਪ੍ਰਾਪਤ ਹੁੰਦਾ ਹੈ। ਪਿਛਲੇ ਕਰਮਾਂ ਦੇ ਫਲ ਫੁੱਲ ਜਦੋਂ ਫੁੱਟਦੇ ਹਨ ਤਾਂ ਉਹ ਖੁਸ਼ਬੂ ਨਾਲ ਸਾਡਾ ਮੇਲ ਪਰਮਾਤਮਾ ਨਾਲ ਹੋ ਜਾਂਦਾ ਹੈ। ਮਿਲ ਸਹੀਆਂ ਮੰਗਲ ਗਾਵਹੀ ਗੀਤ ਗੋਵਿੰਦ ਅਲਾਹੇ। ਆਪਣੀ ਸਤਸੰਗੀ ਸਹੇਲੀਆਂ ਨਾਲ ਮਿਲ ਕੇ ਉਸ ਪਰਮਾਤਮਾ ਦੇ ਮੰਗਲ, ਉਸ ਪਰਮਾਤਮਾ ਦੇ ਗੀਤ, ਉਸ ਪਰਮਾਤਮਾ ਦੇ ਸੋਹਿਲੇ ਗਾਉਣ ਲੱਗ ਪੈਂਦੀ ਹੈ। ਭਾਵ ਕਿ ਉਹੋ ਜਿਹੀ ਇਸਤਰੀ ਜਿਨ੍ਹਾਂ ਦੇ ਹਿਰਦੇ ਅੰਦਰ ਪਰਮਾਤਮਾ ਦਾ ਵਾਸਾ ਹੋ ਗਿਆ, ਜਿਨ੍ਹਾਂ ਨੂੰ ਆਤਮਿਕ ਆਨੰਦ ਉਹਨਾਂ ਨੂੰ ਸਾਧ ਸੰਗਤ ਵਿੱਚ ਜਾ ਕੇ ਪਰਮਾਤਮਾ ਦਾ ਗੁਣਗਾਨ ਕਰਕੇ ਹੀ ਮਿਲਦਾ ਹੈ, ਫਿਰ ਉਹ ਸਦਾ ਹੀ ਉਸ ਪਰਮਾਤਮਾ ਦੇ ਸੋਹਿਲੇ ਗਾਉਂਦੀ ਰਹਿੰਦੀ ਹੈ। ਹਰਿ ਜਿਹਾ ਅਵਰ ਨਾ ਦੀਸਈ, ਕੋਈ ਦੂਜਾ ਲਵੇ ਨਾ ਲਾਏ। ਉਸ ਹਰੀ ਤੋਂ ਬਗੈਰ, ਉਸ ਪਰਮਾਤਮਾ ਤੋਂ ਬਗੈਰ ਮੈਨੂੰ ਹੋਰ ਦੂਜਾ ਕੋਈ ਨਹੀਂ ਦਿਸਦਾ, ਜਿਸ ਨਾਲ ਮੈਂ ਜੁੜਨਾ ਹੈ, ਜਿਸ ਦੇ ਮੈਂ ਚਰਨੀਂ ਪੈਣਾ ਹੈ। ਹਲਤ ਪਲਤ ਸਵਾਰਿਅਨ ਨਿਹਚਲ ਦਿੱਤੀ ਅਣਜਾਏ। ਜਿਸ ਦੇ ਚਰਨਾਂ ਵਿੱਚ ਪੈ ਕੇ ਮੇਰਾ ਇਸ ਲੋਕ ਵਿੱਚ ਸੁਧਾਰ ਹੁੰਦਾ ਹੈ ਤੇ ਮੇਰੇ ਪਰਲੋਕ ਦਾ ਸੁਧਾਰ ਹੁੰਦਾ ਹੈ। ਭਾਵ ਕਿ ਉਹ ਪਰਮਾਤਮਾ ਹੀ ਹੈ ਜੋ ਸਾਡਾ ਪਰਲੋਕ ਸਵਾਰ ਸਕਦਾ ਹੈ। ਉਸ ਨਾਲ ਜੁੜ ਕੇ ਹੀ ਮੇਰਾ ਲੋਕ ਪਰਲੋਕ ਸਵਰਦਾ ਹੈ ਤੇ ਮੈਨੂੰ ਅਜਿਹੀ ਨਾ ਹਿੱਲਣ ਵਾਲੀ ਥਾਂ ਮਿਲਦੀ ਹੈ। ਭਾਵ ਕਿ ਪਰਮਾਤਮਾ ਮੇਰਾ ਹਿਰਦਾ ਇਤਨਾ ਥਿਰ ਕਰ ਦਿੰਦਾ ਹੈ ਕਿ ਮੈਨੂੰ ਫਿਰ ਕੋਈ ਡੁਲਾ ਨਹੀਂ ਸਕਦਾ। ਕੋਈ ਮਾਇਆ ਦੇ ਪ੍ਰਭਾਵ ਹੇਠ ਆ ਕੇ ਮੇਰਾ ਹਿਰਦਾ ਕਦੇ ਡੋਲ ਨਹੀਂ ਸਕਦਾ। ਸੰਸਾਰ ਸਾਗਰ ਤੇ ਰਖੀਅਨ ਬਹੁੜ ਨਾ ਜਨਮੇ ਧਾਏ। ਉਹ ਪਰਮਾਤਮਾ ਤਾਂ ਇਸ ਸੰਸਾਰ ਸਮੁੰਦਰ ਤੋਂ ਵੀ ਸਾਡੀ ਰੱਖਿਆ ਕਰਦਾ ਹੈ। ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠਲਾ। ਸਾਨੂੰ ਉਸ ਪਰਮਾਤਮਾ ਅੱਗੇ ਇਹ ਅਰਦਾਸ ਕਰਨੀ ਚਾਹੀਦੀ ਹੈ ਕਿ ਪਰਮਾਤਮਾ, ਇਹ ਸੰਸਾਰ ਸਮੁੰਦਰ ਤੋਂ ਮੈਨੂੰ ਤਾਰ ਲੈ, ਕਿਉਂਕਿ ਇਹ ਜੋ ਸੰਸਾਰ ਸੰਸਾਰਿਕ ਰੂਪੀ ਭਵਜਲ ਹੈ, ਇਸ ਤੋਂ ਪਾਰ ਉਤਾਰਾ ਉਹ ਪਰਮਾਤਮਾ ਹੀ ਕਰਵਾ ਸਕਦਾ ਹੈ। ਫਿਰ ਸਾਡਾ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ। ਬਹੁੜ ਨਾ ਜਨਮੇ ਧਾਏ ਤੋਂ ਇਹੀ ਮੁਰਾਦ ਹੈ ਕਿ ਫਿਰ ਮੁੜ ਤੋਂ ਸਾਡਾ ਜਨਮ ਨਹੀਂ ਹੁੰਦਾ। ਸਾਡਾ ਇਹ ਚੁਰਾਸੀ ਦਾ ਗੇੜ ਇੱਥੇ ਹੀ ਸਮਾਪਤ ਹੋ ਜਾਂਦਾ ਹੈ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਹੇ ਪਰਮਾਤਮਾ, ਹੇ ਮੇਰੇ ਪ੍ਰਭੂ, ਮੇਰੇ ਕੋਲ ਤਾਂ ਇੱਕੋ ਹੀ ਜਿਹਵਾ ਹੈ ਜਿਸ ਨਾਲ ਮੈਂ ਤੇਰੇ ਗੁਣ ਗਾਉਣੇ ਹਨ, ਪਰ ਤੇਰੇ ਗੁਣ ਤਾਂ ਅਨੇਕ ਹਨ। ਮੇਰੇ ਉੱਤੇ ਕਿਰਪਾ ਕਰ, ਮੇਰੇ ਉੱਤੇ ਤੁੱਠ ਕੇ ਮੈਨੂੰ ਆਪਣੇ ਚਰਨਾਂ ਕਮਲਾਂ ਬਖਸ਼ ਦੇ, ਮੈਨੂੰ ਆਪਣੇ ਚਰਨਾਂ ਦੀ ਧੂੜੀ ਬਖਸ਼ ਦੇ, ਆਪਣੇ ਚਰਨਾਂ ਵਿੱਚ ਵਾਸਾ ਬਖਸ਼ ਦੇ। ਫਲਗੁਣ ਨਿਤ ਸਲਾਹੀਐ ਜਿਸਨੋ ਤਿਲ ਨਾ ਤਮਾਏ। ਮਹਾਰਾਜ ਅਖੀਰ ਵਿੱਚ ਫੁਰਮਾਨ ਕਰਦੇ ਹਨ ਕਿ ਸਾਨੂੰ ਫੱਗਣ ਦੇ ਮਹੀਨੇ ਰੰਗਾਂ ਵਿੱਚ ਖੇਡਣ ਨੂੰ ਛੱਡ ਕੇ ਉਸ ਪਰਮਾਤਮਾ ਨੂੰ ਸਲਾਹੁਣਾ ਚਾਹੀਦਾ ਹੈ, ਉਸ ਪਰਮਾਤਮਾ ਦਾ ਗੁਣਗਾਨ ਗਾਉਣੇ ਚਾਹੀਦੇ ਹਨ ਜਿਸ ਨੂੰ ਤਿਲ ਜਿੰਨੀ ਵੀ ਤਮਾ ਨਹੀਂ ਹੈ, ਭਾਵ ਜਿਸ ਨੂੰ ਸਾਡੇ ਤੋਂ ਰਤਾ ਡਰ ਵੀ ਕੋਈ ਇੱਛਾ ਨਹੀਂ ਹੈ, ਕੋਈ ਉਸਦੇ ਮਨ ਵਿੱਚ ਖਿਆਲ ਨਹੀਂ ਹੈ ਕਿ ਇਹ ਮੇਰੇ ਵਾਸਤੇ ਕੁਝ ਕਰੇਗਾ। ਭਾਵ ਐਸੇ ਪਰਮਾਤਮਾ ਨੂੰ ਧਿਆਉਣਾ ਚਾਹੀਦਾ ਹੈ ਜਿਸ ਨੂੰ ਕਿਸੇ ਵੀ ਚੀਜ਼ ਦੀ ਇੱਛਾ ਨਹੀਂ ਹੈ, ਕਿਸੇ ਵੀ ਚੀਜ਼ ਦੀ ਤਮਾ ਨਹੀਂ ਹੈ। ਆਪਾਂ ਹੁਣ ਤੱਕ ਜਿਤਨੇ ਵੀ ਮਹੀਨਿਆਂ ਦੀ ਵਿਚਾਰ ਸਰਵਣ ਕੀਤੀ ਹੈ, ਬੇਸ਼ੱਕ ਅੱਜ ਦੇ ਮਹੀਨੇ ਦੀ ਵਿਚਾਰ ਆਪਾਂ ਜੋ ਸਰਵਣ ਕੀਤੀ ਹੈ, ਉਸ ਤੋਂ ਇਲਾਵਾ ਵੀ ਹਰ ਮਹੀਨੇ ਦੀ ਸੰਗਰਾਂਦ ਤੇ ਆਪਾਂ ਸ਼ਬਦ ਸਰਵਣ ਕਰਦੇ ਹਾਂ, ਵਿਚਾਰ ਕਰਦੇ ਹਾਂ। ਵਿਚਾਰਾਂ ਤੇ ਨਿਰਣਾ ਰੂਪੀ ਇੱਕ ਮੋਹਰ ਲਗਾਉਂਦੇ ਹੋਏ ਮਹਾਰਾਜ ਇਹ ਸ਼ਬਦ ਸਾਨੂੰ ਬਖਸ਼ਦੇ ਹਨ। ਆਓ ਜੀ ਇਸ ਅਖੀਰਲੇ ਸ਼ਬਦ ਨੂੰ ਵੀ ਵਿਚਾਰੀਏ ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਪਰਮਾਤਮਾ ਦੇ ਨਾਮ ਨੂੰ ਜਪਣ ਸਦਕਾ ਸਾਨੂੰ ਕੀ ਕੁਝ ਪ੍ਰਾਪਤ ਹੁੰਦਾ ਹੈ। ਮਹਾਰਾਜ ਫੁਰਮਾਨ ਕਰਦੇ ਹਨ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿਨ੍ਹਾਂ ਜਿਨ੍ਹਾਂ ਵੀ ਗੁਰਮੁਖ ਪਿਆਰਿਆਂ ਨੇ ਪਰਮਾਤਮਾ ਦੇ ਨਾਮ ਨੂੰ ਜਪਿਆ ਹੈ, ਉਹਨਾਂ ਦੇ ਸਾਰੇ ਕਾਰਜ ਸਵਰ ਗਏ ਹਨ, ਸਾਰੇ ਹੀ ਕਾਰਜ ਸੰਪੂਰਨ ਹੋ ਗਏ ਹਨ। ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਉਹ ਪਰਮਾਤਮਾ ਫਿਰ ਹਰ ਕਾਰਜਾਂ ਵਿੱਚ ਆਪ ਸ਼ਰੀਕ ਹੁੰਦਾ ਹੈ, ਆਪ ਆ ਕੇ ਸਾਡੇ ਸਾਰੇ ਕਾਰਜ ਸਫਲ ਕਰ ਦਿੰਦਾ ਹੈ। ਫਿਰ ਮਹਾਰਾਜ ਅੱਗੇ ਫਰਮਾਨ ਕਰਦੇ ਹਨ, ਹਰ ਗੁਰ ਪੂਰਾ ਅਰਾਧਿਆ ਦਰਗਹਿ ਸੱਚ ਖਰੇ। ਫਿਰ ਉਹ ਪਰਮਾਤਮਾ ਦੇ ਨਾਮ ਨੂੰ ਜਪਣ ਸਦਕਾ, ਉਸ ਸੱਚੇ ਗੁਰੂ ਦੇ, ਪੂਰੇ ਗੁਰੂ ਦੇ ਨਾਮ ਨੂੰ ਜਪਣ ਸਦਕਾ ਸੱਚੀ ਦਰਗਾਹ ਵਿੱਚ, ਪਰਮਾਤਮਾ ਦੀ ਦਰਗਾਹ ਵਿੱਚ ਸੁਰਖਰੂ ਹੁੰਦੇ ਹਾਂ। ਭਾਵ ਕਿ ਜੋ ਪਰਮਾਤਮਾ ਦਾ ਨਾਮ ਜਪਦੇ ਹਨ, ਉਹ ਪਰਮਾਤਮਾ ਦੀ ਦਰਗਾਹ ਵਿੱਚ ਸੁਰਖਰੂ ਹੁੰਦੇ ਹਨ।
ਆਦਰ ਮਾਣ ਹਾਸਲ ਕਰਦੇ ਹਨ। ਸਰਬ ਸੁਖਾਂ ਨਿਧ ਚਰਨ ਹਰਿ ਭੌਜਲ ਬਿਖਮ ਤਰੇ। ਸਾਰੇ ਹੀ ਸੁੱਖ, ਸਾਰੇ ਹੀ ਰਿੱਧੀਆਂ ਸਿੱਧੀਆਂ ਦੇ ਖਜ਼ਾਨੇ ਨੇ ਉਸ ਪਰਮਾਤਮਾ ਦੇ ਚਰਨ ਕਮਲਾਂ ਤੋਂ ਹੀ ਪ੍ਰਾਪਤ ਹੁੰਦੇ ਹਨ ਤੇ ਇਹ ਜੋ ਸੰਸਾਰ ਰੂਪੀ ਔਖਾ ਭਵਜਲ ਹੈ, ਉਹ ਭਵਜਲ ਤੋਂ ਵੀ ਫਿਰ ਪਾਰ ਉਤਾਰਾ ਉਹਨਾਂ ਦਾ ਹੋ ਜਾਂਦਾ ਹੈ। ਪ੍ਰੇਮ ਭਗਤ ਤਿਨ ਪਾਇਆ ਬਿਖਿਆ ਨਾਹਿ ਜਰੇ। ਉਹਨਾਂ ਨੂੰ ਪਰਮਾਤਮਾ ਦੇ ਭਗਤੀ ਹਾਸਲ ਹੁੰਦੀ ਹੈ। ਪਰਮਾਤਮਾ ਨੂੰ ਪ੍ਰੇਮ ਕਰਨ ਸਦਕਾ, ਉਸ ਦੀ ਭਗਤੀ ਕਰਨ ਸਦਕਾ ਫਿਰ ਉਹ ਇਹ ਤ੍ਰਿਸ਼ਨਾ ਦੀ ਅੱਗ ਵਿੱਚ ਨਹੀਂ ਸੜਦੇ। ਇਸ ਮਾਇਆ ਦੀ ਭਾਅ ਉਹਨਾਂ ਉੱਤੇ ਕੋਈ ਅਸਰ ਨਹੀਂ ਕਰਦੀ, ਫਿਰ ਉਹ ਇਸ ਤੋਂ ਮੁਕਤ ਹੋ ਜਾਂਦੇ ਹਨ। ਕੂੜ ਗਏ ਦੁਬਿਧਾ ਨਸੀ ਪੂਰਨ ਸੱਚ ਪਰੇ। ਉਹਨਾਂ ਦੇ ਵਿੱਚੋਂ ਵਿਅਰਥ ਦੇ ਝੂਠੇ ਲਾਲਚ ਖਤਮ ਹੋ ਜਾਂਦੇ ਹਨ, ਉਹਨਾਂ ਦੀ ਤ੍ਰਿਸ਼ਨਾ ਵਾਲੀ ਅੱਗ ਬੁਝ ਜਾਂਦੀ ਹੈ, ਕਿਉਂਕਿ ਇਹ ਜੋ ਤ੍ਰਿਸ਼ਨਾ ਦੀ ਅੱਗ ਹੈ, ਇਹ ਕਿਸੇ ਵਿਰਲੇ ਦੀ ਹੀ ਬੁਝਦੀ ਹੈ। ਗੁਰਬਾਣੀ ਦਾ ਫੁਰਮਾਨ ਵੀ ਹੈ, ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਲਾਖ ਕਰੋਰੇ, ਮਨ ਨਾ ਹੋਰੇ ਪਰੇ ਪਰੇ ਹੀ ਕੁਲ ਜੀ ਹੈ। ਕਿਉਂਕਿ ਇਸ ਵਿੱਚ ਫਸ ਕੇ ਤਾਂ ਬੰਦਾ ਇਹ ਸੋਚਦਾ ਹੈ, ਸਾਡੇ ਕੋਲ ਜੇਕਰ ਲੱਖ ਰੁਪਈਆ ਹੈ ਤਾਂ ਕਰੋੜ ਹੋਵੇ, ਕਰੋੜ ਹੈ ਤਾਂ ਉਸ ਤੋਂ ਵੀ ਅੱਗੇ ਹੋਵੇ। ਭਾਵ ਇਹ ਤ੍ਰਿਸ਼ਨਾ ਦੀ ਅੱਗ ਉਹਨਾਂ ਦੀ ਹੀ ਬੁਝਦੀ ਹੈ ਜੋ ਪਰਮਾਤਮਾ ਦਾ ਨਾਮ ਜਪਦੇ ਹਨ, ਤੇ ਪਰਮਾਤਮਾ ਦੇ ਨਾਮ ਜਪਣ ਸਦਕਾ ਹੀ ਉਹਨਾਂ ਦੇ ਵਿੱਚੋਂ ਇਹ ਮਾਇਆ ਦਾ ਨਾਸ ਹੁੰਦਾ ਹੈ। ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਧਰੇ। ਉਸ ਪਾਰ ਬ੍ਰਹਮ ਪਤੀ ਨੂੰ ਜੋ ਸਾਡਾ ਇਹ ਸੰਸਾਰ ਭਵਜਲ ਤੋਂ ਪਾਰ ਉਤਾਰਾ ਕਰ ਸਕਦਾ ਹੈ, ਐਸੇ ਪਰਮਾਤਮਾ ਨੂੰ ਸੇਵਕ ਸਦਕਾ, ਉਸ ਨੂੰ ਧਿਆਉਣ ਸਦਕਾ ਉਸ ਪਰਮਾਤਮਾ ਨੂੰ ਆਪਣੇ ਹਿਰਦੇ ਅੰਦਰ ਵਸਾਇਆ ਜਾ ਸਕਦਾ ਹੈ। ਭਾਵ ਕਿ ਜੇਕਰ ਆਪਾਂ ਪਰਮਾਤਮਾ ਨੂੰ ਜਪਦੇ ਹਾਂ, ਉਸ ਨੂੰ ਯਾਦ ਕਰਦੇ ਹਾਂ, ਤਾਂ ਆਪਾਂ ਉਸ ਵਿੱਚ ਇੱਕ ਮਿੱਕ ਹੋ ਸਕਦੇ ਹਾਂ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਜਿਨ੍ਹਾਂ ਦੇ ਹਿਰਦੇ ਅੰਦਰ ਪਰਮਾਤਮਾ ਦਾ ਵਾਸਾ ਹੋ ਜਾਂਦਾ ਹੈ, ਜਿਨ੍ਹਾਂ ਉੱਤੇ ਪਰਮਾਤਮਾ ਤੁੱਠ ਜਾਂਦਾ ਹੈ, ਤਾਂ ਫਿਰ ਉਹਨਾਂ ਸਾਰਿਆਂ ਹੀ ਤਿੱਥਾਂ, ਸਾਰੇ ਹੀ ਮਹੀਨੇ, ਹਰ ਇੱਕ ਪਲ ਚੰਗਾ ਲੱਗਣ ਲੱਗ ਪੈਂਦਾ ਹੈ। ਸਾਰਾ ਕੁਝ ਉਹਨਾਂ ਲਈ ਸੁਹਾਵਣਾ ਹੋ ਜਾਂਦਾ ਹੈ। ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰਿ ਹੈ ਹਰੀ ਹੈ। ਪਰਮਾਤਮਾ ਮੇਰੇ ਉੱਤੇ ਕਿਰਪਾ ਕਰ, ਮੈਨੂੰ ਆਪਣੇ ਦਰਸ਼ਨ ਦੀਦਾਰੇ ਬਖਸ਼ ਦੇ। ਇਹ ਜੋ ਸ਼ਬਦ ਆਪਾਂ ਹੁਣੇ ਸਰਵਣ ਕੀਤਾ ਹੈ, ਇਹ ਸ਼ਬਦ ਵਿੱਚ ਪਰਮਾਤਮਾ ਦੇ ਨਾਮ ਜਪਣ ਸਦਕਾ ਜੋ ਕੁਝ ਸਾਨੂੰ ਪ੍ਰਾਪਤ ਹੁੰਦਾ ਹੈ, ਉਸ ਦਾ ਨਿਰਣਾ ਹੈ। ਭਾਵ ਇਹ ਸ਼ਬਦ ਸਾਨੂੰ ਇਹ ਦੱਸਦਾ ਹੈ ਕਿ ਜੇਕਰ ਆਪਾਂ ਪਰਮਾਤਮਾ ਦਾ ਨਾਮ ਜਪਦੇ ਹਾਂ, ਉਸ ਨੂੰ ਆਪਣੇ ਹਿਰਦੇ ਵਿੱਚ ਵਸਾ ਲੈਂਦੇ ਹਾਂ, ਤਾਂ ਸਾਨੂੰ ਕੁਝ ਵੀ ਮਿਲ ਸਕਦਾ ਹੈ, ਅਸੀਂ ਕੁਝ ਵੀ ਪ੍ਰਾਪਤ ਕਰ ਸਕਦੇ ਹਾਂ।
ਆਓ ਜੀ ਹੁਣ ਅਖੀਰ ਵਿੱਚ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।